ਸੇਵਾ ਕਰਦੇ ਕਰਦੇ ਐਸੀ ਰੂਹ ਬਣ ਗਈ ਤੇ ਬੰਦਗੀ ਨਾਮ ਦੇ ਨਾਲ ਜੁੜ ਪਏ ਦੋਵੇਂ ਪਤੀ ਪਤਨੀ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੀ ਜਾਂਦੇ ਨੇ, ਸੁਖਮਨੀ ਸਾਹਿਬ ਦੀ ਬਾਣੀ ਤੇ ਪਿਆਰਿਓ ਜਪਜੀ ਸਾਹਿਬ ਦੀ ਬਾਣੀ, ਜਾਪ ਸਾਹਿਬ ਦੀ ਬਾਣੀ ਪੜ੍ਹੀ ਜਾਂਦੇ ਨੇ ਤੇ ਪਿਆਰਿਓ ਮੂਲ ਮੰਤਰ ਦੇ ਪਾਠ ਕਰੀ ਜਾਂਦੇ ਨੇ ਤੇ ਕਹਿੰਦੇ ਬਾਣੀ ਪੜ੍ਹੀ ਜਾਂਦੇ ਨੇ, ਮਨ ਜੁੜ ਗਿਆ। ਤੇ ਪਿਆਰਿਓ ਐਵੇਂ ਹੀ ਆਪਣਾ ਮਨ ਜੁੜ ਜਾਂਦਾ ਜੇ ਆਪਾਂ ਜਾਪ ਸਾਹਿਬ ਦੀ ਬਾਣੀ ਪੜ੍ਹੀਏ ਨਾ, ਕਲਗੀਧਰ ਪਾਤਸ਼ਾਹ ਦੀ ਬਾਣੀ। ਵੈਸੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸਮੇਂ ਹੈ ਨਹੀਂ ਸੀ, ਆਪਾਂ ਗਲਤੀ ਦੇ ਨਾਲ ਕਹਿ ਗਏ, ਮਾਫ ਕਰਨਾ। ਤੇ ਆਪਾਂ ਜਾਪ ਸਾਹਿਬ ਦੀ ਬਾਣੀ ਪੜ੍ਹੀਏ ਤੇ ਜਾਪ ਸਾਹਿਬ ਦੀ ਬਾਣੀ ਸ਼ੁਰੂਆਤ ਹੀ ਅਕਾਲ ਪੁਰਖ ਦੀ ਉਸਤਤ ਹੁੰਦੀ ਹੈ। ਕਹਿੰਦੇ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹੀਂ ਜੈ, ਰੂਪ ਰੰਗ ਅਰ ਰੇਖ ਭੇਖ ਕੋ ਕਹੈ ਨਾ ਸਕਤ ਕਹਿ। ਕਹਿੰਦੇ ਨਾ ਤੇ ਉਹਦਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਨਾ ਭੇਖ ਹੈ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੇਜੈ, ਕੋਟ ਇੰਦਰ ਇੰਦਰਾਣ ਸਾਹੋ ਸਾਹਾਨ ਗਿਰਜੈ। ਤੇ ਪਿਆਰਿਓ ਜਾਪ ਸਾਹਿਬ ਦੀ ਬਾਣੀ ਪੜ੍ਹੋ ਤੇ ਪਿਆਰਿਓ ਹਰ ਤੁਕ ਦੇ ਵਿੱਚ, ਹਰ ਸ਼ਬਦ ਦੇ ਵਿੱਚ ਅਕਾਲ ਪੁਰਖ ਦੀ ਉਸਤਤ ਹੈ। ਤੇ ਪਿਆਰਿਓ ਬਾਬਾ ਆਦਮ ਜੀ ਨਾ ਬਾਲਣ ਦੀ ਸੇਵਾ ਕਰਦੇ ਕਰਦੇ ਪਿਆਰਿਓ ਫਿਰ ਕੱਚ ਤੋਂ ਕੰਚਨ ਵਰਗੇ ਬਣ ਗਏ। ਪੜ੍ਹ ਲਿਓ ਪਿਆਰ ਦੇ ਨਾਲ। ਉਹ ਕੱਚੇ ਕੱਚ ਤੋਂ ਬਣਾਤਾ ਕੰਚਨ ਲੱਖਾਂ ਦਾ, ਕੱਚੇ ਕੱਚ ਤੋਂ।